ਹਾਂਜੀ ਮੈਡਮ ਜੀ ਹਾਂਜੀ ਮੈਂ ਇੱਕ ਕਾਲ ਕਰ ਰਹੀ ਹਾਂ ਕਿ ਮੈਂ ਸਰਦਾਸ਼ ਸਿੰਘ ਸ਼ੇਰ ਸੰਗਾਇਆ ਐਕਸਐਮਐਲਏ ਚੰਕੌਰ ਸਾਹਿਬ ਨੂੰ ਵੀ ਦਿੱਤੀ ਹੈ ਜੀ ਹਾਂਜੀ ਮੀਟਿੰਗ ਰੱਖੀ ਹੈ ਇਸਨਾਲੇ ਜੀ ਹਾਂਜੀ ਕਿਸ ਨੂੰ ਤੇ ਰੱਖੀ ਹੈ ਜੀ ਮੈਂ ਮੀਟਿੰਗ ਅ ਸਪੈਸ਼ਲੀ ਮੈਨੂੰ ਅਜੀਤ ਗੁਪਤਾ ਜੀ ਵੱਲੋਂ ਕਾਲ ਗਿਆ ਸੀਗਾ ਤੇ ਇਹਨਾਂ ਦੁਆਰਾ ਮੀਟਿੰਗ ਰੱਖੀ ਗਈ ਡਾਕਟਰ ਸਾਹਿਬ ਦਾ ਸਹਾਇਤਾ ਨਾਲ ਅਸੀਂ ਪਾਰਟੀ ਦੀ ਮਜ਼ਬੂਤੀ ਲਈ ਮੀਟਿੰਗ ਰੱਖੀ ਹੈਗੀ ਹੈ ਤਾਂ ਕਿ ਪਾਰਟੀ ਨੂੰ ਜ਼ਿਲ੍ਹਾ ਪਦਰੀ ਤੇ ਮਜ਼ਬੂਤ ਕੀਤਾ ਜਾਵੇ ਅਤੇ ਜੋ ਵੀ ਇੱਥੇ ਲੋਕਲ ਇਸ਼ੂਸ ਹੈਗੇ ਉਹਨਾਂ ਨਾਲ ਡਿਸਕਸ਼ਨ ਕੀਤੀ ਜਾਵੇ ਤੇ ਸੈਕੰਡਲੀ ਮੈਂ ਖੁਦ ਆਪ ਮੇਰੇ ਪਿਤਾ ਜੀ ਐਕਸਐਮਐਲ ਨੇ ਸਰਦਾਰ ਸੁਸ਼ੇ ਸਿੰਘ ਦਾ ਚਲਕੋਰ ਸਾਹਿਬ ਤੋਂ ਨੇ ਅਤੇ ਐਮਪੀ ਵੀ ਇਲੈਕਸ਼ਨ ਵੀ ਉਹ ਕੰਟੈਸਟ ਕਰ ਚੁੱਕੇ ਹਾਂ ਤਾਂ ਅਦਰ ਪਾਰਟੀ ਮੇਰੇ ਤੇ ਵਿਸ਼ਵਾਸ ਕਰਦੀ ਹੈ ਤਾਂ ਮੈਂ ਇਹ ਸੀਟ ਪਾਰਟੀ ਦੀ ਚੋਲੀ ਦੇ ਵਿੱਚ ਜਿੱਤ ਕੇ ਪਾਕੇ ਦਵਾਂਗੀ ਤੇ ਇੱਥੇ ਫਟੇਫੜ ਸਾਲ ਤੋਂ ਪੂਰੇ ਮਿਹਨਤ ਨਾਲ ਸਾਰੇ ਦੇ ਸਹਿਯੋਗ ਨਾਲ ਅਸੀਂ ਇਸ ਪਾਰਟੀ ਦੇ ਮਜ਼ਬੂਤੀ ਲਈ ਕੰਮ ਕਰਾਂਗੇ ਕੜੀ ਪਾਰਟੀ ਭਾਰਤੀ ਜਨਤਾ ਪਾਰਟੀ ਕੀ ਮੈਸੇਜ ਕੀ ਦੇਣਾ ਚਾਹੁੰਦਾ ਪਬਲਿਕ ਨੂੰ ਪਬਲਿਕ ਨੂੰ ਮੈਸੇਜ ਇਹ ਦੇਣਾ ਚਾਹੀਦਾ ਕਿ ਅਸੀਂ ਜਿਸ ਤਰੀਕੇ ਦੇ ਨਾਲ ਅਸੀਂ ਇੱਥੇ ਮਤਲਬ ਇਨਾ ਕੁਝ ਦੇਖਦੇ ਆ ਕਿ ਦੂਸਤੀਆਂ ਪਾਰਟੀਆਂ ਦੇ ਦੁਆਰਾ ਬਹੁਤ ਹੰਝੂਆਂ ਹੁੰਦੀ ਸਰਕਾਰ ਲੱਗੀ ਹੈ ਜੋ ਜਿਸ ਤਰੀਕੇ ਦੇ ਨਾਲ ਹੁਣ ਇੰਨੀ ਆਰਾਜਤ ਤਾਂ ਫੈਲੀ ਹੋਈ ਹੈ ਤਾਂ ਬਿਲਕੁਲ ਠਮਾਰ ਕੁਝ ਚੱਲ ਰਹੀ ਹੈਗੀ ਹੈ ਜੇ ਆਪਾਂ ਇਸੇ ਤਰੀਕੇ ਨਾਲ ਸੋਚ-ਸੋਚ ਕੇ ਚੱਲਦੇ ਰਹੀਏ ਕਿ ਵੀ ਹਾਂ ਵੀ ਅਸੀਂ ਮਤਲਬ ਇਹ ਜਿਹੀਆਂ ਸਰਕਾਰਾਂ ਬਣਾਈ ਚਾਹਾਂਗੇ ਪੰਜਾਬ ਦੇ ਵਿੱਚ ਪਰ ਕੀ ਅਸੀਂ ਉਸ ਚੀਜ਼ ਨੂੰ ਅੱਗੇ ਮੋੜ ਕਰ ਪਾਵਾਂਗੇ ਲੋਕਾਂ ਲਈ ਅਸੀਂ ਕੰਮ ਕਰ ਪਾਵਾਂਗੇ ਇਹ ਸਰਕਾਰਾਂ ਕੁਝ ਨਹੀਂ ਕਰ ਸਕਦੀ ਸਾਨੂੰ ਚਾਹੀਦੀ ਹੈ ਇਸ ਵੇਲੇ ਪਾਜ ਪਾ ਸਰਕਾਰ ਪੰਜਾਬ ਦੇ ਵਿੱਚ ਜੋ ਕਿ ਸਾਡੇ ਲਈ ਇੱਕ ਫਾਇਦੇਮੰਦ ਹੋਵੇ ਪੰਜਾਬ ਲਈ ਫਾਇਦੇਮੰਦ ਹੋਵੇ ਇੰਡਸਟਰੀ ਆਵੇ ਇੱਥੇ ਇੱਕ ਉਦਯੋਗ ਹੋਵੇ ਕਿਉਂਕਿ ਉਸ ਤੋਂ ਬਿਨਾ ਸਾਡਾ ਗੁਜ਼ਾਰਾ ਨਹੀਂ ਹੋਗਾ ਅਸੀਂ ਸਾਡੇ ਬੱਚੇ ਬਾਹਰ ਜਾਏ ਜਾਂਦੇ ਨੇ ਇੱਥੇ ਕੋਈ ਰਹਿਣ ਨੂੰ ਨਹੀਂ ਤਿਆਰ ਹੈਗਾ ਆਪਾਂ ਇੱਕ ਚੀਜ਼ ਨੂੰ ਸੋਚ ਲੈਂਦੇ ਆਂ ਦੂਜੇ ਪਾਸੇ ਅਸੀਂ ਭੁੱਲ ਜਾਂਦੇ ਆਂ ਸੋ ਇਸ ਕਰਕੇ ਸਾਨੂੰ ਇੱਥੇ ਹਰੇਕ ਸ਼ਹਿਰ ਲਈ ਹਰੇਕ ਪਿੰਡ ਲਈ ਸਾਂਝੀ ਕਿਹੋ ਜਿਹਾ ਵਾਤਾਵਰਣ ਚਾਹੀਦਾ ਹੈ ਜਿਹਦੇ ਵਿੱਚ ਸਾਨੂੰ ਮਤਲਬ ਸਰਕਾਰ ਵੱਲੋਂ ਪੂਰਾ ਸਹਿਯੋਗ ਹੋਵੇ ਸਾਡੀ ਭਾਰਤ ਸਰਕਾਰ ਹੈਗੀ ਆ ਸਾਰੇ ਇੱਥੇ ਆਯੂਸ਼ਮਾਨ ਸਕੀਮ ਚੱਲ ਰਹੀ ਹੈਗੀ ਆ ਕਿੰਨੀਆਂ ਸਕੀਮਾਂ ਚੱਲ ਰਹੀਆਂ ਨੇ ਇਵਨ ਕਿ ਸਾਡੇ ਜਿਹੜੀਆਂ ਗੈਸ ਦੀਆਂ ਲੈ ਕੇ ਜਿਹੜੀਆਂ ਸਾਡੀਆਂ ਮਹਿਲਾਵਾਂ ਹੈਗੀਆਂ ਉਹਨਾਂ ਲਈ ਵੀ ਪੂਰੀਆਂ ਸਕੀਮਾਂ ਹੈਗੀਆਂ ਨੇ ਅਸੀਂ ਉਹ ਘਰ-ਘਰ ਜਾ ਕੇ ਪਿੰਡਾਂ 'ਚ ਵੀ ਅਸੀਂ ਉਹਦੀ ਪ੍ਰਚਾਰ ਕੀਤਾ ਹੈਗਾ ਪਰ ਜਿਸ ਹਾਲਾਤ ਦੇ ਨਾਲ ਇਹਦਾ ਮਤਲਬ ਇਸ ਤਰੀਕੇ ਨਾਲ ਸਾਡੀ ਜੋ ਸੈਂਟਰ ਦੀ ਕੇਂਦਰ ਦੀ ਸਰਕਾਰ ਦੁਆਰਾ ਚੋ ਵੀ ਇਥੇ ਚੀਜ਼ਾਂ ਆਉਂਦੀਆਂ ਨੇ ਪੰਜਾਬ 'ਚ ਉਹਨਾਂ ਨੂੰ ਵਿੱਚ ਵਿਚਾਲੇ ਰੋਕ ਕੇ ਦੂਜੀਆਂ ਜਿਹੜੀਆਂ ਪਾਰਟੀਆਂ ਹੈਗੀਆਂ ਉਹ ਇਹਨਾਂ ਨੂੰ ਕੁਝ ਹੋਰ ਹੀ ਬਣਾ ਦਿੰਦੀਆਂ ਨੇ ਵੀ ਅਸੀਂ ਕੁਝ ਗਲਤ ਕਰ ਰਹੀ ਆ ਜਾਂ ਕਿਸ ਤਰ੍ਹਾਂ ਹੈ ਜਿਸ ਲਈ ਮੈਂ ਇਸ ਚੀਜ਼ ਲਈ ਅਸੀਂ ਮਤਲਬ ਤੌਰ ਮੈਂ ਪਾਜਪਾ ਦੇ ਵਿੱਚ ਹੈਗੀਆਂ ਮਤਲਬ ਅਸੀਂ ਇਸ ਚੀਜ਼ ਲਈ ਅਸੀਂ ਬਹੁਤ ਨਿਰਾਸ਼ਾ ਮਹਿਸੂਸ ਕਰਦੇ ਕਿਉਂਕਿ ਲੋਕ ਡਿਵੈਲਪਮੈਂਟ ਵੱਲ ਨੂੰ ਹੋ ਹੀ ਨਹੀਂ پا ਰਹੇ ਕਿਉਂਕਿ ਦੂਸਰੀਆਂ ਪਾਰਟੀਆਂ ਦਾ ਇਸ ਤਰ੍ਹਾਂ ਦੇ ਨਾਲ ਜੀ ਜਦ ਤੱਕ ਅਸੀਂ ਧਰ ਕੇ ਨਾਰ ਨਹੀਂ ਕਰਾਂਗੇ ਹੁਣ ਕਾਂਗਰਸ ਸੀਗੀ ਪਿਛਲੀ ਵਾਰੀ ਕੀ ਉਹਨਾਂ ਨੇ ਕੀਤਾ ਤੁਹਾਡੇ ਸਾਹਮਣੇ ਸਾਰਾ ਕੁਝ ਉਹਨਾਂ ਨੇ ਜੋ ਵੀ ਕੁਝ ਕੀਤਾ ਅ ਇਲੀਗਲ ਮਾਈਨਿੰਗ ਚੱਲੀਆਂ ਹੁਣ ਇਹਨਾਂ ਨੂੰ ਭੰਡੀ ਜਾਂਦੇ ਆ ਉਹ ਇੱਕ ਜਿਹੜਾ ਇੱਕ ਜਾਂਦਾ ਦੂਜਾ ਆ ਜਾਂਦਾ ਸੋ ਇਸ ਕਰਕੇ ਸਾਨੂੰ ਖੜਨ ਦੀ ਲੋੜ ਹੈ ਤੇ ਲੋਕਾਂ ਨੇ ਖੜਨ ਦੀ ਲੋੜ ਹੈ ਸਾਡੀ ਸਾਡੀ ਜਿਹੜੀ ਪਾਰਟੀ ਹੈਗੀ ਐ ਭਾਜਪਾ ਪਾਰਟੀ ਉਹ ਹੋਰਾਂ ਸਟੇਟਾਂ ਵਿੱਚ ਵੀ ਖੜੀ ਐ ਔਰ ਕਿੰਨੇ ਵਧੀਆ ਡਿਵੈਲਪਮੈਂਟਸ ਹੋਰੀਆਂ ਨੇ ਗੁਜਰਾਤ 'ਚ ਹੋਈ ਐ ਫਿਰ ਉੱਤਪ੍ਰਿਚ ਹੋਈ ਐ ਸੋ ਇਸੇ ਤਰੀਕੇ ਨਾਲ ਸਾਡੀ ਇਹ ਕੋਸ਼ਿਸ਼ ਐ ਕਿ ਅਸੀਂ ਇੱਥੇ ਵੀ ਇਹੀ ਡਿਵੈਲਪਮੈਂਟ ਕਰੀਏ। ਹਾਂ ਜੀ ਦਾ ਸਰ ਅੱਜ ਮੀਟਿੰਗ ਹੋਈ ਆ ਇੱਥੇ ਹੀ ਕਿਸਮਤੇ ਤੋਂ ਹੋਈ ਆਈ। ਇੱਥੇ ਤੁਸੀਂ ਦੇਖੋ ਇੱਥੇ ਪਹਿਲਾਂ ਵੀ ਕਈ ਮੀਟਿੰਗਾਂ 'ਚ ਤੁਸੀਂ ਆਏ ਹੋ ਮੀਟਿੰਗਾਂ ਹੁੰਦੀਆਂ ਇੱਥੇ। ਅੱਜ ਕੋਈ ਅੱਜ ਦਾ ਸਮਾਗਮ ਇਹ ਬੀਤੇਗਾ ਕਿ ਬੀਜੇਪੀ ਜਿਹੜੀ ਹੈ ਉਹਨੂੰ ਪੰਜਾਬ ਚ ਕਿਵੇਂ ਸਟ੍ਰੈਂਥਨ ਕਰਨਾ ਹੈ ਕਿਉਂਕਿ ਪਹਿਲਾਂ ਤੁਸੀਂ ਇੱਕ ਮੀਟਿੰਗ ਅਲੱਗ ਹੀ ਕਵਰ ਕੀਤੀ ਸੀ ਤੇ ਵਿੱਚ ਹਾਂਜੀ ਅਵਨਾਸ਼ ਰਾਏ ਖੰਨਾ ਜੀ ਆਏ ਸੀ ਉਹਨਾਂ ਨੇ ਇੱਕੋ ਗੱਲ ਕਹੀ ਸੀ ਅਸੀਂ ਪੰਜਾਬ ਦੇ ਵਿੱਚ ਸਾਰੀਆਂ ਜਿਹੜੀਆਂ ਲੋਕ ਸਭਾ ਦੀਆਂ ਸੀਟਾਂ ਤੇ ਲੜ ਰਹੇ ਹਾਂ ਇਲੈਕਸ਼ਨ ਕੱਲਾ ਲੜ ਨਹੀਂ ਰਹੇ ਸੀ ਜਿੱਤਣਾ ਇਹ ਜਿੱਤਣ ਦੀ ਤਿਆਰੀ ਲਈ ਅੱਜ ਇੱਕ ਮੀਟਿੰਗ ਵਿਸ਼ੇਸ਼ ਤੌਰ ਤੇ ਹੋਈ ਹੈ ਤਾਂ ਕਿ ਜਿਹੜੇ ਪੰਜਾਬ ਦੀ ਵੀ ਜਿਹੜੀ ਨੁਹਾਰ ਹੈ ਉਹ ਬਦਲੀ ਜਾ ਸਕੇ ਕਿਉਂਕਿ ਹੁਣ ਪੰਜਾਬ ਦੇ ਵਿੱਚ ਬੜੇ ਲੋਕ ਪਹਿਲਾਂ ਵੀ ਇਲੈਕਸ਼ਨ ਲੜਿਆ ਹੈ ਅਸੀਂ ਇਹ ਕਰ ਲਾਂਗੇ ਉਹ ਕਰ ਲਾਂਗੇ ਹੋਇਆ ਕੁਛ ਨਹੀਂ ਜੇ ਹੋਣਾ ਹੈ ਤਾਂ ਤਾਂ ਹੀ ਹੋ ਸਕਦਾ ਜਿਵੇਂ ਮੋਦੀ ਜੀ ਕਹਿੰਦੇ ਡਬਲ ਇੰਜਨ ਸਰਕਾਰ ਡਬਲ ਇੰਜਨ ਜੇ ਲੱਗੂਗਾ ਤਾਂ ਗੱਡੀ ਦਾ ਇੱਕ ਇੰਨੇ ਜੇ ਖਰਾਬ ਹੋ ਜੇ ਦੋ ਆ ਨੂੰ ਖਿੱਚ ਕੇ ਲੈ ਜਾਂਦਾ ਤੇ ਅੱਜ ਇਸੇ ਦੇ ਸਬੰਧ ਵਿੱਚ ਸਾਡੇ ਮੈਡਮ ਰਾਏ ਸਾਹਿਬ ਆਏ ਨੇ ਉਹਦੇ ਜਿਨ੍ਹਾਂ ਦੇ ਪਿਤਾ ਜੀ ਐਮਐਲਏ ਜਿਨ੍ਹਾਂ ਦਾ ਤਜਰਬਾ ਵੀ ਹੈ ਆ ਰਿਹਾ ਇਹਨਾਂ ਨੇ ਅੱਜ ਪਾਰਟੀ ਦੇ ਜਿਹੜੇ ਜਿੰਨੇ ਵਰਕਰ ਦੇ ਨੇ ਉਹਨਾਂ ਨੂੰ ਕਿਹਾ ਕਿ ਆਪਾਂ ਬੀਜੇਪੀ ਲਈ ਵੱਧ ਤੋਂ ਵੱਧ ਜ਼ੋਰ ਲਾ ਕੇ ਕੰਮ ਕਰੀਏ ਤਾਂ ਕਿ ਜਿਹੜਾ ਪੰਜਾਬ ਦੇ ਵਿੱਚ ਬੀਜੇਪੀ ਦਾ ਜਿਹੜਾ ਪੋਰਟ ਬੈਂਕ ਆ ਬਤੇ ਤੇ ਬੀਜੇਪੀ ਜਿੱਤ ਗਈ ਹੈ ਸੈਂਟਰ ਤੋਂ 2400 ਵੋਟ